ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਬਾਈਵੇਂ ਭਾਗ ਵਿੱਚ ਸੁਣੋ ਸ਼ਹੀਦ ਮਾਤਾ ਇੰਦਰ ਕੌਰ ਦਾਨੀਪੁਰ ਅਤੇ ਸ਼ਹੀਦ ਬੱਚੀ ਰਾਜਪਾਲ ਕੌਰ ਰਾਣੀ ਭੁੱਚੋਂ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਜੇਠ ਪੰਜ ਸੌ ਸੋਲਾਂ, ਪੰਜ ਜੂਨ ਉੱਨੀ ਸੌ ਚੁਰਾਸੀ, ਵਕਤ ਰਾਤ ਦੇ ਇੱਕ ਵਜੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ। ਪੰਜ ਜੂਨ ਚੁਰਾਸੀ ਨੂੰ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਤੇ ਫੌਜੀ ਹਮਲਾ ਕੀਤਾ ਗਿਆ, ਜਿਸ ਵਿੱਚ ਸੰਗਤਾਂ ਚੋਂ ਦੋ ਬੀਬੀਆਂ ਸਮੇਤ ਤੇਰਾਂ ਮੌਕੇ ਤੇ ਹੀ ਸ਼ਹੀਦ ਹੋ ਗਏ ਤੇ ਨੌ ਫੱਟੜ ਇਲਾਜ ਲਈ ਵਿਲਕਦੇ ਰਹੇ। ਨੌਵੇਂ ਗੁਰੂ ਤੇਗ ਬਹਾਦਰ ਜੀ ਨੇ ਜਿਸ ਤਿਲਕ ਜੰਜੂ ਦੀ ਰੱਖਿਆ ਲਈ ਸ਼ਹਾਦਤ ਦਿੱਤੀ, ਉਸ ਗੁਰੂ ਦੀ ਇਸ ਇਤਿਹਾਸਕ ਤੇ ਪਵਿੱਤਰ ਥਾਂ ਤੇ ਉਹਨਾਂ ਦੀ ਹੀ ਫੌਜ ਨੇ ਗੋਲੀਆਂ ਵਰ੍ਹਾ ਕੇ ਸਿੱਖਾਂ ਦਾ ਖੂਨ ਡੋਲ੍ਹਿਆ। ਦੁੱਖਾਂ ਦਾ ਨਿਵਾਰਨ ਕਰਨ ਵਾਲੀ ਪਵਿੱਤਰ ਥਾਂ ਤੇ ਜੂਨ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਦਰਬਾਰ ਨੇ ਫੌਜਾਂ ਚਾੜ੍ਹ ਦਿੱਤੀਆਂ। ਇਤਿਹਾਸ। ਗੁਰੂ ਜੀ ਨੇੜੇ ਸੈਫਾਬਾਦ ਹੁਣ ਬਹਾਦਰਗੜ੍ਹ ਬਿਰਾਜਮਾਨ ਹੋਏ ਸਨ ਕਿ ਇੱਥੋਂ ਦੀਆਂ ਸੰਗਤਾਂ ਨੇ ਉਹਨਾਂ ਕੋਲ ਜਾ ਕੇ ਫਰਿਆਦ ਕੀਤੀ ਕਿ ਉੱਥੋਂ ਦੇ ਲੋਕ ਲੰਮੇ ਸਮੇਂ ਤੋਂ ਬਹੁਤ ਬਿਮਾਰੀਆਂ ਤੋਂ ਪੀੜਤ ਹਨ, ਆ ਕੇ ਤੰਦਰੁਸਤੀਆਂ ਬਖਸ਼ੋ ਜੀ। ਗੁਰੂ ਜੀ ਇਸ ਪਿੰਡ ਲਹਿਲ, ਜੋ ਹੁਣ ਪਟਿਆਲਾ ਸ਼ਹਿਰ ਦਾ ਹਿੱਸਾ ਹੈ, ਨੌ ਮਾਘ ਸੁਦੀ ਪੰਜ ਬਿਕਰਮੀ ਸਤਾਰਾਂ ਸੌ ਅਠਾਈ, ਚੌਵੀ ਜਨਵਰੀ ਸੋਲਾਂ ਸੌ ਬਹੱਤਰ ਨੂੰ ਆਏ। ਜੋ ਵੀ ਗੁਰੂ ਜੀ ਕੋਲ ਇਸ ਜਗ੍ਹਾ ਦਰਸ਼ਨ ਕਰਨ ਆਉਂਦਾ, ਉਸ ਦੇ ਦੁੱਖ ਨਿਵਾਰਨ ਹੋ ਜਾਂਦੇ। ਮੁੱਦਕੀ ਦੀ ਲੜਾਈ ਲਈ ਬਾਬਾ ਹਨੂਮਾਨ Singh ਅਕਾਲੀ ਜੀ ਦੀ ਅਗਵਾਈ 'ਚ ਬੱਤੀ ਸੌ ਮਰਜੀਵੜੇ ਨਿਹੰਗ ਸਿੰਘਾਂ ਨੇ ਸਤਲੁਜ ਦਰਿਆ ਪਾਰ ਕਰਕੇ ਇਸ ਇਤਿਹਾਸਕ ਸਥਾਨ ਤੇ ਡੇਰੇ ਲਾਏ ਸਨ। ਸੰਗਤ ਤੇ ਅੰਨ੍ਹੇਵਾਹ ਗੋਲੀਬਾਰੀ। ਇੰਡੀਅਨ ਸਟੇਟ ਵੱਲੋਂ ਨਸਲਕੁਸ਼ੀ ਲਈ ਸਿੱਖ ਕਤਲੇਆਮ, ਗੁਰੂ ਧਾਮਾਂ ਤੇ ਫੌਜੀ ਹਮਲੇ ਦੇ ਵਰਤਾਰੇ। ਜੂਨ ਚੁਰਾਸੀ ਦਾ ਸਮਾਂ ਇਸ ਕੌਮ ਲਈ ਤਬਾਹੀ ਦਾ ਮੰਜ਼ਰ ਸੀ। ਸਿੱਖਾਂ ਦੇ ਨੌਜਵਾਨ ਪੁੱਤਰਾਂ, ਮਾਵਾਂ, ਬਾਪ, ਧੀਆਂ, ਭੈਣਾਂ ਦੇ ਖੂਨ ਦੀ ਹੋਲੀ ਖੇਡੀ ਗਈ। ਫੌਜੀਆਂ ਵੱਲੋਂ ਸ਼ਹੀਦ ਕਰਕੇ ਲਾਸ਼ਾਂ 'ਚ ਬਦਲਣ ਦੇ ਕਲੰਕਿਤ ਵਰਤਾਰੇ 'ਚ ਬਾਹਠ ਪੈਂਹਠ ਸਾਲਾਂ ਦੀ ਬਜ਼ੁਰਗ ਮਾਤਾ ਇੰਦਰ ਕੌਰ ਪਿੰਡ ਦਾਨੀਪੁਰ ਦੀ ਸ਼ਹਾਦਤ ਵੀ ਇੱਕ ਕੜੀ ਹੈ। ਪੰਜ ਜੂਨ ਉੱਨੀ ਸੌ ਚੁਰਾਸੀ ਦੀ ਰਾਤ ਨੂੰ ਇੱਕ ਵਜੇ ਗੁਰਦੁਆਰਾ ਦੁੱਖ ਨਿਵਾਰਨ ਦੇ ਡਿਉਢੀ ਵਾਲੇ ਪਾਸੇ ਦੀ ਕੰਧਾਂ ਟੱਪ ਕੇ ਸੀ ਆਰ ਪੀ ਐਫ ਤੇ ਫੌਜ ਨੇ ਅੰਨ੍ਹੇਵਾਹ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾਲ ਦੀ ਨਾਲ ਹੀ ਬਿਜਲੀ ਕੱਟ ਦਿੱਤੀ।
ਇਸ ਖੂਨ ਨਾਲ ਵੀ ਪਿਆਸ ਨਾ ਬੁਝੀ ਤਾਂ ਤੀਹ ਸਾਲ ਤੱਕ ਦੇ ਨੌਜਵਾਨਾਂ ਨੂੰ ਅੱਡ ਕਰਕੇ ਉਹਨਾਂ ਦੇ ਹੱਥ ਅਤੇ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਲੈ ਗਏ। ਕੁਝ ਛੱਡ ਦਿੱਤੇ ਤੇ ਦੂਜਿਆਂ ਦਾ ਕੀ ਬਣਿਆ, ਕਿਸੇ ਨੂੰ ਕੁਝ ਨਹੀਂ ਪਤਾ। ਸਿੱਖ ਸੰਗਤ ਪੰਜਵੇਂ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਲਈ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਆਈ ਹੋਈ ਸੀ, ਪਰ ਕਰਫਿਊ ਕਾਰਨ ਆਵਾਜਾਈ ਦੇ ਸਾਰੇ ਸਾਧਨ ਬੰਦ ਹੋਣ ਕਰਕੇ ਗੁਰਦੁਆਰਾ 'ਚ ਸ਼ਰਨ ਲੈ ਕੇ ਸੁੱਤੀ ਪਈ ਸਿੱਖ ਸੰਗਤ ਨੇ ਜਦੋਂ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਤਾਂ ਵਾਹਿਗੁਰੂ ਦਾ ਨਾਮ ਜਪਣਾ ਤੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸਵੇਰੇ ਪਹੁ ਫੁਟਾਲੇ ਹੋਣ ਤੇ ਦੇਖਿਆ ਤਾਂ ਪਰਕਰਮਾ 'ਚ ਤੇ ਨਿਸ਼ਾਨ ਸਾਹਿਬ ਦੇ ਨੇੜੇ ਖੂਨ ਦੇ ਘਰਾਲ ਚੱਲੇ ਹੋਏ ਸਨ। ਸ਼ਹੀਦ ਹੋਣ ਵਾਲਿਆਂ 'ਚ ਮਾਤਾ ਇੰਦਰ ਕੌਰ ਪਿੰਡ ਦਾਨੀਪੁਰ, samana ਇਲਾਕਾ ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਸਨ। ਚਾਰੇ ਪਾਸੇ ਖੂਨ ਹੀ ਖੂਨ ਨਜ਼ਰ ਆਉਂਦਾ ਸੀ। ਇਉਂ ਲੱਗਦਾ ਸੀ ਜਿਵੇਂ ਸਰੋਵਰ 'ਚ ਪਾਣੀ ਦੀ ਬਜਾਏ ਲਹੂ ਹੋਵੇ। ਲਾਸ਼ਾਂ ਦੀ ਪਛਾਣ ਨਹੀਂ ਸੀ ਹੋ ਰਹੀ। ਬਹੁਤ ਇਹੋ ਜਿਹੇ ਵੀ ਹੋਣਗੇ ਜਿਹੜੇ ਗੁੰਮਨਾਮ ਰਹਿ ਗਏ। ਉਦੋਂ ਕਿਹੜਾ ਹੁਣ ਵਰਗੇ ਸਾਧਨ ਸਨ ਤੇ ਦੂਜੇ ਪਾਸੇ ਕਰਫਿਊ ਲੱਗਾ ਹੋਣ ਕਾਰਨ ਪੱਤਾ ਵੀ ਨਹੀਂ ਸੀ ਹਿਲਦਾ। ਘਟਨਾ ਦਾ ਅੱਖੀਂ ਦੇਖਿਆ ਗਵਾਹ ਸੁਖਵਿੰਦਰ ਸਿੰਘ ਦਾਨੀਪੁਰ ਦੱਸਦਾ ਹੈ, ਮਾਤਾ ਦਾ ਅੰਤਮ ਸੰਸਕਾਰ ਹੋਰਨਾਂ ਸ਼ਹੀਦਾਂ ਦੇ ਨਾਲ ਹੀ ਪਟਿਆਲਾ ਵਿਖੇ ਕਰ ਦਿੱਤਾ ਗਿਆ ਸੀ। ਗੋਲੀ ਚੱਲਣ ਦੀ ਰਾਤ ਵਾਲੇ ਦਿਨ ਸ਼ਾਮ ਸੱਤ ਵਜੇ ਦੇ ਕਰੀਬ ਉੱਥੇ ਉਹ ਆਪਣੇ ਭਤੀਜੇ ਸੁਖਵਿੰਦਰ ਸਿੰਘ ਦਾਨੀਪੁਰ ਨੂੰ ਮਿਲੇ ਤਾਂ ਉਸ ਵੱਲੋਂ ਮਾਤਾ ਨੂੰ ਨਿਸ਼ਾਨ ਸਾਹਿਬ ਦੇ ਨੇੜੇ ਸੌਣ ਦੀ ਥਾਂ ਸਾਰੀ ਸੰਗਤ ਵਿੱਚ ਆ ਕੇ ਰਹਿਣ ਲਈ ਕਿਹਾ ਤਾਂ ਮਾਤਾ ਦੇ ਬੋਲ ਸਨ, ਕੋਈ ਨਹੀਂ ਪੁੱਤਰਾ, ਜਦੋਂ ਉਹਦੇ ਘਰ ਹੀ ਜਾਣਾ ਫਿਰ ਥਾਂ ਕਾਹਤੋਂ ਬਦਲਣੀ ਹੈ, ਮੈਂ ਤਾਂ ਉਰਾ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠ ਹੀ ਚੰਗੀ ਹਾਂ। ਮਾਤਾ ਇੰਦਰ ਕੌਰ ਨੇ ਉਸ ਨੂੰ ਸੈਂਤੀ ਰੁਪਏ ਟੋਕਰੀ ਚੋਂ ਕੱਢ ਕੇ ਫੜਾਉਂਦਿਆਂ ਕਿਹਾ ਸੀ, ਸਾਂਭ ਕੇ ਰੱਖੀਂ, ਮੇਰੇ ਕੋਲੋਂ ਡਿੱਗ ਨਾ ਪੈਣ। ਇਹ ਸਨ ਆਖਰੀ ਮਿਲਣੀ ਦੇ ਸ਼ਬਦ। ਮਾਤਾ ਜੀ ਅੰਮ੍ਰਿਤਧਾਰੀ ਸਨ। ਸਾਰਾ ਪਰਿਵਾਰ ਹੀ ਧਾਰਮਿਕ ਵਿਚਾਰਾਂ ਦਾ ਧਾਰਨੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਰਾਮਗੜ੍ਹੀਆਂ ਨੂੰ ਗੁਰੂ ਸਾਹਿਬਾਨ ਨੇ ਸਿੱਖੀ ਦੀ ਬਖਸ਼ਿਸ਼ ਕੀਤੀ ਹੋਈ ਹੈ, ਜਿਹੜੀ ਕਿ ਵਾਹਿਗੁਰੂ ਦੀ ਰਹਿਮਤ ਨਾਲ ਸਾਂਭ ਲਈ। ਪਿੰਡ ਵਾਸੀ ਦੱਸਦੇ ਨੇ ਕਿ ਦਾਨੀਪੁਰ ਦੇ ਲਵੇ ਦੋ ਗੁਰਦੁਆਰਾ ਸਾਹਿਬ, ਇੱਕ ਗੜ੍ਹੀ ਸਾਹਿਬ ਤੇ ਦੂਜਾ ਥੜਾ ਸਾਹਿਬ samana ਵਿਖੇ। ਮਾਤਾ ਜੀ ਸੇਵਾ ਤੋਂ ਕਦੇ ਨਹੀਂ ਖੁੰਝਦੇ ਸਨ। ਉਹ ਹਰ ਧਾਰਮਿਕ ਸਮਾਗਮ ਵਿੱਚ ਉਚੇਚੇ ਤੌਰ ਤੇ ਜਾਂਦੇ, ਸਾਧਨ ਨਾ ਮਿਲਣ ਤੇ ਉਹ ਪੈਦਲ ਹੀ ਚਲੇ ਜਾਂਦੇ। ਮਾਤਾ ਦੇ ਧਰਮਪਤੀ ਸਰਦਾਰ ਪਿਆਰਾ ਸਿੰਘ ਧਾਰਮਿਕ ਤੇ ਦਰਵੇਸ਼ ਪ੍ਰਵਿਰਤੀ ਦੇ ਮਾਲਕ ਹੋਣ ਕਰਕੇ ਪਿੰਡ ਵਾਲੇ ਉਹਨਾਂ ਨੂੰ ਸੰਤ ਆਖਦੇ ਸਨ।
ਪਰਿਵਾਰਕ ਪਿਛੋਕੜ। ਮਾਤਾ ਦੇ ਪੇਕੇ ਪਟਿਆਲਾ ਜ਼ਿਲ੍ਹਾ 'ਚ ਪਿੰਡ ਧਰਮਹੇੜੀ ਡੇਰਾ ਸਨ। ਉਹ ਚਾਰ ਭੈਣਾਂ ਕਰਤਾਰ ਕੌਰ, ਪ੍ਰਸਿੰਨ ਕੌਰ, ਬਾਲ ਕੌਰ ਤੇ ਇੱਕ ਭਰਾ ਇਕਬਾਲ Singh ਸਨ। ਉਹਨਾਂ ਦੇ ਮਾਤਾ ਮੰਗਲਾ ਕੌਰ ਤੇ ਪਿਤਾ ਸਰਦਾਰ ਈਸ਼ਰ Singh ਵੀ ਧਾਰਮਿਕ ਖਿਆਲਾਂ ਦੇ ਧਾਰਨੀ ਸਨ। ਮਾਤਾ ਦੇ ਘਰ ਚਾਰ ਬੱਚਿਆਂ ਮਹਿੰਦਰ Singh, ਅਨੂਪ Singh, ਲੜਕੀ ਜੀਤਾ ਕੌਰ ਤੇ ਲਖਵਿੰਦਰ Singh ਨੇ ਜਨਮ ਲਿਆ। ਇਹ ਪਰਿਵਾਰ ਸੰਤਾਲੀ ਵੇਲੇ ਪਾਕਿਸਤਾਨ ਦੇ ਮੇਲੂਆਣਾ ਪਿੰਡ ਤੋਂ ਉੱਜੜ ਕੇ ਆਇਆ ਸੀ, ਜਿੱਥੇ ਦਾਨੀਪੁਰ ਡੇਰਾ ਲਾ ਕੇ ਆਪਣੀ ਕਿਰਤ ਕਮਾਈ ਨਾਲ ਬੱਚਿਆਂ ਨੂੰ ਪਾਲਿਆ। ਮਾਤਾ ਜੀ ਦੀ ਸ਼ਖਸੀਅਤ ਦੇ ਪੱਖ ਸਨ ਕਿ ਉਹ ਸਾਰੇ ਬੱਚਿਆਂ ਨੂੰ ਧਾਰਮਿਕ ਸਿੱਖਿਆ ਦਿੰਦੇ, ਉਹਨਾਂ ਨੂੰ ਸਿੱਖ ਇਤਿਹਾਸ ਦੀਆਂ ਸਾਖੀਆਂ ਸੁਣਾਉਂਦੇ ਤੇ ਨਾਲ ਹੀ ਉਹਨਾਂ ਦੀ ਸਕੂਲੀ ਵਿੱਦਿਆ ਵੱਲ ਵੀ ਉਚੇਚਾ ਧਿਆਨ ਦਿੰਦੇ। ਅੱਜ ਵੀ ਪਿੰਡ ਵਾਸੀ ਉਹਨਾਂ ਦੀ ਸ਼ਖਸੀਅਤ ਬਾਰੇ ਸਿਫਤਾਂ ਕਰਦੇ ਨੇ ਕਿ ਉਹ ਬਹੁਤ ਹੀ ਸ਼ਰੀਫ, ਧਰਮ ਦੇ ਰੰਗਾਂ 'ਚ ਰੰਗੇ ਰਹਿਣ ਦੇ ਸਾਰੇ ਵਰਗਾਂ ਦਾ ਬਹੁਤ ਮਾਣ ਸਨਮਾਨ ਕਰਨ ਵਾਲੇ ਸਨ। ਭਾਈ ਉਹ ਰੱਬੀ ਰੂਹ ਸਨ। ਉਹ ਸੱਤ ਅੱਠ ਕਿਲੋਮੀਟਰ ਤੱਕ ਵੀ ਗੁਰਦੁਆਰਾ ਸਾਹਿਬ 'ਚ ਤੁਰ ਕੇ ਚਲੇ ਜਾਂਦੇ ਸਨ, ਪਿੰਡ ਵਾਸੀਆਂ ਨੇ ਕਿਹਾ। ਸੱਚ ਹੀ ਉਹ ਰੱਬੀ ਰੂਹ ਸਨ ਜੋ ਮੈਦਾਨ ਛੱਡ ਕੇ ਲੁਕਣ ਦੀ ਥਾਵੇਂ ਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਸੀਸ ਭੇਟ ਕਰ ਗਏ। ਇਸ ਸ਼ਹਾਦਤ ਦੀ ਸਾਖੀ ਇਤਿਹਾਸ ਨੂੰ ਦੁਹਰਾਉਂਦੀ ਜਾਪਦੀ ਹੈ। ਪ੍ਰੋਫੈਸਰ ਪੂਰਨ Singh ਨੇ ਲਿਖਿਆ, ਇੱਕ ਬੀਬੀ ਕੁੱਛੜ ਦੁੱਧ ਪੀਂਦਾ ਬੱਚਾ ਲੈ ਕੇ ਸ੍ਰੀ ਦਰਬਾਰ ਸਾਹਿਬ ਦਰਸ਼ਨ ਇਸ਼ਨਾਨ ਕਰਨ ਜਾ ਰਹੀ ਸੀ ਤਾਂ ਰਾਹ ਰੋਕ ਕਿਸੇ ਹਮਦਰਦ ਨੇ ਕਿਹਾ ਕਿ ਉੱਧਰ ਨਾ ਜਾ, ਮੌਤ ਪਈ ਵਰ੍ਹਦੀ ਹੈ। ਮਾਈ ਨੇ ਉਸ ਨੂੰ ਟੋਕਦੇ ਕਿਹਾ, ਤੂੰ ਕੀ ਜਾਣੇ ਜ਼ਿੰਦਗੀ ਕਿਸ ਵਿੱਚ ਹੈ, ਸਾਡੀ ਜ਼ਿੰਦਗੀ ਦਰਬਾਰ ਸਾਹਿਬ ਵਿੱਚ ਹੈ। ਫਿਰ ਉਸਨੇ ਕਿਹਾ, ਜੇ ਆਪਣੇ ਤੇ ਤਰਸ ਨਹੀਂ ਖਾਂਦੀ ਤਾਂ ਆਪਣੇ ਮਾਸੂਮ ਤੇ ਰਹਿਮ ਕਰ। ਬੀਬੀ ਨੇ ਕਿਹਾ, ਤਰਸ ਕਰਦੀ ਹਾਂ ਤਾਂ ਹੀ ਤਾਂ ਇਸ ਨੂੰ ਲੈ ਕੇ ਆਈ ਹਾਂ। ਫੁੱਟਨੋਟ: ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਅਤੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬਾਨ ਤੇ ਜੂਨ ਉੱਨੀ ਸੌ ਚੁਰਾਸੀ ਦੌਰਾਨ ਭਾਰਤੀ ਫੌਜ ਦੇ ਹਮਲਿਆਂ ਦੀ ਵਿਸਥਾਰਤ ਵਾਰਤਾ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ, ਵੱਖ-ਵੱਖ ਗੁਰਦੁਆਰਿਆਂ ਤੇ ਹੋਏ ਫੌਜੀ ਹਮਲਿਆਂ ਦੀ ਵਿਥਿਆ ਦਸਤਾਵੇਜ਼ ਰੂਪੀ ਕਿਤਾਬ ਪੜ੍ਹ ਸਕਦੇ ਹੋ। ਸ਼ਹੀਦ ਬੱਚੀ ਰਾਜਪਾਲ ਕੌਰ ਰਾਣੀ ਭੁੱਚੋਂ। ਜੁਝਾਰੂ ਕੌਮਾਂ ਨੂੰ ਦੁਸ਼ਮਣਾਂ ਦੇ ਅਥਾਹ ਜ਼ੁਲਮਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮਨੁੱਖ ਦੀ ਜ਼ਿੰਦਗੀ ਦੇ ਲੱਖਾਂ ਸਾਲਾਂ ਦੇ ਸਫ਼ਰ ਦੇ ਬਾਵਜੂਦ ਵੀ ਕੌਮਾਂ ਵੱਲੋਂ ਦੂਜੀਆਂ ਕੌਮਾਂ ਨੂੰ ਗੁਲਾਮ ਬਣਾ ਕੇ, ਬੰਧਕ ਬਣਾ ਕੇ, ਦਹਿਸ਼ਤ ਫੈਲਾ ਕੇ ਤੇ ਉਹਨਾਂ ਦੀ ਹੋਂਦ ਨੂੰ ਖਤਮ ਕਰਨ ਲਈ ਨਸਲ ਘਾਤ ਇਹ ਘਾਤਕ ਫਿਤਰਤ ਅੱਜ ਵੀ ਜਾਰੀ ਹੈ। ਅਜਿਹਾ ਹੀ ਭਾਰਤ ਦੇ ਕਬਜ਼ੇ ਹੇਠ punjab ਦੇ ਸਿੱਖਾਂ ਨਾਲ ਪਿਛਲੇ ਕਈ ਦਹਾਕਿਆਂ ਤੋਂ ਇੱਕ ਵਿਉਂਤਬੰਦ ਢੰਗ ਨਾਲ ਕੀਤਾ ਜਾ ਰਿਹਾ ਹੈ। ਸਿੱਖਾਂ ਦੇ ਰੱਤ ਰੱਤੇ ਇਤਿਹਾਸ ਦਾ ਖੂਨ ਨਾਲ ਸਿੰਜਿਆ ਇੱਕ ਹੋਰ ਪੰਨਾ ਵੀ ਇਸੇ ਇਤਿਹਾਸ ਦੀ ਕੜੀ ਹੈ, ਪਰ ਇਹ ਘਟਨਾ ਚਾਲੀ ਸਾਲਾਂ ਦੌਰਾਨ ਕਿਸੇ ਵੀ ਪੰਨੇ ਤੋਂ ਹਾਸ਼ੀਏ ਤੇ ਧੱਕੀ ਹੋਈ ਅੱਖੋਂ ਪਰੋਖੇ ਰਹੀ ਹੈ। ਬੱਚੀ ਦੀ ਜਾਣ ਪਹਿਚਾਣ। ਧਰਮ ਸਿੱਖ, ਬੱਚੀ ਦੀ ਉਮਰ ਕੇਵਲ ਚੌਦਾਂ ਸਾਲ, ਮੌਤ ਦਾ ਕਾਰਨ ਭਾਰਤੀ ਫੌਜ ਦੀ ਗੋਲੀ ਦਾ ਸ਼ਿਕਾਰ, ਮਾਰਨ ਦਾ ਢੰਗ ਸਿੱਧੀ ਮੱਥੇ 'ਚ ਗੋਲੀ ਮਾਰ ਕੇ ਖੋਪੜੀ ਉਡਾ ਦੇਣੀ। ਘਟਨਾ ਦੀ ਮਿਤੀ ਬਾਈ ਚੇਤ ਸੰਮਤ ਪੰਜ ਸੌ ਚੌਦਾਂ, ਚਾਰ ਅਪ੍ਰੈਲ ਉੱਨੀ ਸੌ ਤਰਿਆਸੀ। ਸਿੱਖਾਂ ਵੱਲੋਂ ਉੱਨੀ ਸੌ ਬਿਆਸੀ ਤਰਿਆਸੀ ਵਿੱਚ ਸ਼ਾਂਤਮਈ ਢੰਗ ਨਾਲ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ, ਪਰ ਇਸ ਹਕੂਮਤ ਨੂੰ ਇਹ ਵੀ ਰਾਸ ਨਹੀਂ ਸੀ ਆ ਰਿਹਾ ਕਿ ਸਿੱਖ ਸ਼ਾਂਤਮਈ ਢੰਗ ਨਾਲ ਆਪਣੇ ਨਾਲ ਹੋ ਰਹੇ ਧੱਕਿਆਂ ਦੀ ਗੱਲ ਕਰਕੇ ਇਨਸਾਫ ਦੀ ਮੰਗ ਕਰਨ। ਇਸ ਧਰਮ ਯੁੱਧ ਮੋਰਚਾ ਵੱਲੋਂ ਰਸਤਾ ਰੋਕੂ ਅੰਦੋਲਨ ਸ਼ੁਰੂ ਕੀਤੇ ਗਏ। ਬਾਈ ਚੇਤ ਸੰਮਤ ਪੰਜ ਸੌ ਚੌਦਾਂ, ਚਾਰ ਅਪ੍ਰੈਲ ਉੱਨੀ ਸੌ ਤਰਿਆਸੀ ਨੂੰ punjab ਦੀਆਂ ਸੜਕਾਂ ਤੇ ਸ਼ਾਂਤਮਈ ਧਰਨੇ ਲਾ ਕੇ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਮਿੱਥੇ ਸਮੇਂ ਤੇ punjab ਭਰ ਵਿੱਚ ਤੇਜ਼ ਤਪਦੀ ਗਰਮੀ ਵਿੱਚ ਸਿੱਖਾਂ ਨੇ ਜਰਨੈਲੀ ਸੜਕਾਂ ਤੇ ਧਰਨੇ ਦੇ ਕੇ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕੀਤਾ। ਗੋਲੀ ਚਲਾਉਣ ਤੋਂ ਪਹਿਲਾਂ ਦਾ ਮਾਹੌਲ। ਬਠਿੰਡਾ ਤੋਂ ਚੰਡੀਗੜ੍ਹ ਵਾਇਆ ਬਰਨਾਲਾ ਸੜਕ ਤੇ ਭੁੱਚੋ ਮੰਡੀ ਵਾਲੇ ਚੌਂਕ ਤੇ ਵੀ ਆਸੇ-ਪਾਸੇ ਦੇ ਪਿੰਡਾਂ ਦੀਆਂ ਸੰਗਤਾਂ ਸ਼ਾਂਤਮਈ ਤਰੀਕੇ ਨਾਲ ਬੈਠ ਗਈਆਂ। ਇਸ ਖੂਨੀ ਘਟਨਾ ਦੇ ਚਸ਼ਮਦੀਦ ਗਵਾਹ ਬਜ਼ੁਰਗ ਕੁਲਵਿੰਦਰ Singh ਨਥਾਣਾ ਦੱਸਦੇ ਹਨ ਕਿ ਨੇੜਲੇ ਪਿੰਡਾਂ ਜਿਵੇਂ lehra bega, ਲਹਿਰਾ ਖਾਨਾ, ਲਹਿਰਾ ਦਸੌਂਧਾ, ਨੇੜਲੇ ਤਿੰਨੇ ਚੱਕਾਂ ਭੁੱਚੋਂ, ਪੂਹਲਾ, ਨਥਾਣਾ ਆਦਿ ਪਿੰਡਾਂ ਦੀ ਸੰਗਤ ਸ਼ਾਮਲ ਸੀ, ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਦੀ ਤਾਦਾਦ ਵਿੱਚ ਸੀ ਤੇ ਇਸ ਧਰਨੇ ਦੀ ਅਗਵਾਈ ਜਥੇਦਾਰ ਬਾਬਾ ਲੱਖਾ Singh, ਪਿਤਾ ਸ਼ਹੀਦ ਖਾੜਕੂ ਭਾਈ ਗੁਰਮੀਤ Singh ਲਹਿਰਾ ਖਾਨਾ, ਜਥੇਦਾਰ ਜੰਗੀਰ Singh ਪੂਹਲਾ, ਜਥੇਦਾਰ ਮੁਖਤਿਆਰ Singh ਨਥਾਣਾ ਹੁਣ ਤਿੰਨੇ ਸਵਰਗਵਾਸੀ ਕਰ ਰਹੇ ਸਨ। ਦੁਪਹਿਰ ਕਰੀਬ ਗਿਆਰਾਂ ਤੋਂ ਬਾਰਾਂ ਵਜੇ ਤੱਕ ਸੜਕ ਬੰਦ ਕੀਤੀ। ਸਾਰੀ ਸਿੱਖ ਸੰਗਤ ਸ਼ਾਂਤਮਈ ਢੰਗ ਨਾਲ ਵਾਹਿਗੁਰੂ ਦਾ ਜਾਪ ਕਰ ਰਹੀ ਸੀ। ਅਚਾਨਕ ਇੱਕ ਪੁਲਿਸ ਅਫਸਰ ਨੇ ਸਿੱਖ ਸੰਗਤਾਂ ਤੇ ਸਿੱਖ ਆਗੂਆਂ ਨੂੰ ਜਲੀਲ ਕਰਨ ਲਈ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਥੇਦਾਰਾਂ ਨੇ ਇਸ ਦਾ ਵਿਰੋਧ ਕਰਦਿਆਂ ਉਸ ਨੂੰ ਸ਼ਾਂਤ ਹੋਣ ਲਈ ਕਿਹਾ, ਪਰ ਆਪਣੀ ਹੈਂਕੜਬਾਜੀ ਤੇ ਉੱਪਰ ਮਿਲੀਆਂ ਹਦਾਇਤਾਂ ਅਨੁਸਾਰ ਉਸਨੇ ਟਕਰਾ ਲੈਂਦਿਆਂ ਸਿੱਖ ਸੰਗਤ ਤੇ ਅੰਨ੍ਹੇਵਾਹ ਲਾਠੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦਾ ਸਿੱਖਾਂ ਨੇ ਸ਼ਾਂਤਮਈ ਢੰਗ ਨਾਲ ਜਵਾਬ ਦਿੱਤਾ। ਸਬਕ ਸਿਖਾਉਣ ਲਈ Central Reserve Police Force C R P F ਦੇ ਸਿਪਾਹੀ ਬੁਲਾ ਲਏ। ਤਸ਼ੱਦਦ ਵਧਿਆ ਤਾਂ ਸੰਗਤ ਜ਼ੁਲਮ ਦਾ ਟਾਕਰਾ ਕਰਦੇ ਹੋਈ ਨਥਾਣੇ ਵਾਲੇ ਪਾਸੇ ਪਿੰਡ ਭੁੱਚੋ kalan ਵੱਲ ਨੂੰ ਭੱਜ ਪਈ।
ਭਾਰਤੀ ਫੌਜ ਦਾ ਉਦੇਸ਼ ਇਕੱਲਾ ਧਰਨਾ ਹਟਾਉਣਾ ਹੀ ਨਹੀਂ ਸੀ। ਧਰਨਾ ਤਾਂ ਚੁੱਕਿਆ ਗਿਆ ਸੀ, ਸਗੋਂ ਸ਼ਾਂਤਮਈ ਢੰਗ ਨਾਲ ਬੋਲਣ ਤੇ ਸਬਕ ਵੀ ਸਿਖਾਉਣਾ ਸੀ। ਦੁਪਹਿਰ ਬਾਅਦ ਕਰੀਬ ਤਿੰਨ ਕੁ ਵਜੇ ਦਾ ਸਮਾਂ ਹੋ ਚੁੱਕਿਆ ਸੀ। ਫੌਜ ਦੇ ਜਵਾਨਾਂ ਨੇ ਗੋਲੀਆਂ ਚਲਾਈਆਂ ਤਾਂ ਇੱਕ ਗੋਲੀ ਚੌਦਾਂ ਸਾਲ ਦੀ ਮਾਸੂਮ ਬੱਚੀ ਦੇ ਸਿੱਧੀ ਮੱਥੇ ਵਿੱਚ ਮਾਰੀ। ਮਾਸੂਮ ਸਿੱਖ ਬੱਚੀ ਦੀ ਖੋਪੜੀ ਉੱਡ ਗਈ। ਜਦੋਂ ਹੀ ਸਿਪਾਹੀ ਬੱਚੀ ਦੀ ਲਾਸ਼ ਨੂੰ ਘੜੀਸ ਕੇ ਲਿਜਾਣ ਲੱਗੇ ਤਾਂ ਇੱਕ ਚਾਲੀ ਸਾਲ ਦੀ ਉਮਰ ਦੇ ਸਿੱਖ ਨੇ ਇਸ ਦਾ ਵਿਰੋਧ ਕਰਦਿਆਂ ਬੱਚੀ ਦੀ ਲਾਸ਼ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕੀਤਾ ਤਾਂ ਸਿਪਾਹੀਆਂ ਨੇ ਉਸ ਤੇ ਵੀ ਗੋਲੀਆਂ ਦਾ ਮੀਂਹ ਵਰਾ ਕੇ ਥਾਈਂ ਸ਼ਹੀਦ ਕਰ ਦਿੱਤਾ। ਮਾਸੂਮ ਬੱਚੀ ਦੀ ਪਹਿਚਾਣ ਰਾਜਪਾਲ ਕੌਰ ਉਰਫ ਰਾਣੀ ਤੇ ਵਿਅਕਤੀ ਦੀ ਪਹਿਚਾਣ ਜੋਰਾ Singh ਨਥਾਣਾ ਕਿੱਤਾ ਕਿਸਾਨੀ ਵਜੋਂ ਹੋਈ। ਮੇਰੀ ਇੱਕੋ ਹੀ ਛੋਟੀ ਜਿਹੀ ਬੱਚੀ ਮੇਰੇ ਦਿਲ ਦਾ ਟੁਕੜਾ ਸੀ, ਪਰ ਉਸ ਦੇ ਸਿਰ ਵਿੱਚ ਗੋਲੀਆਂ ਮਾਰ ਕੇ ਥਾਈਂ ਮਾਰ ਦਿੱਤਾ। ਉਸ ਦਾ ਲਹੂ ਭਿੱਜਿਆ ਮੂੰਹ ਮੈਂ ਮਰਦੇ ਦਮ ਤੱਕ ਨਹੀਂ ਭੁੱਲ ਸਕਦੀ। ਇਹ ਸ਼ਬਦ ਉਸ ਮਾਸੂਮ ਸਿੱਖ ਬੱਚੀ ਦੀ ਬਿਰਧ ਮਾਂ ਸੁਖਦੇਵ ਕੌਰ ਦੇ ਹਨ, ਜੋ ਚਾਲੀ ਸਾਲਾਂ ਤੋਂ ਆਪਣੇ ਦਿਲ ਦੇ ਖੋਹ ਚੁੱਕੇ ਟੁਕੜੇ ਨੂੰ ਦਿਲ ਵਿੱਚ ਵਸਾਈ ਬੈਠੀ ਹੈ। ਸੁਖਦੇਵ ਕੌਰ ਦੇ ਚਿਹਰੇ ਵੱਲ ਦੇਖੋ ਤਾਂ ਇਸ ਬਜ਼ੁਰਗ ਔਰਤ ਵੱਲ ਗੱਲ ਕਰਦਿਆਂ ਉਸ ਦੀਆਂ ਅੱਖਾਂ ਦੀ ਨਜ਼ਰ ਬਹੁਤ ਦੂਰ ਕਿਤੇ ਚਲੀ ਗਈ ਮਹਿਸੂਸ ਹੁੰਦੀ ਹੈ। ਇੰਜ ਜਾਪਦਾ ਜਿਵੇਂ ਉਹ ਅਸਮਾਨੀ ਬੱਦਲਾਂ ਵਿੱਚ ਆਪਣੀ ਬੇਟੀ ਰਾਣੀ ਨੂੰ ਭਾਲ ਰਹੀ ਹੋਵੇ। ਗੋਲੀਆਂ ਚੱਲ ਰਹੀਆਂ ਸਨ, ਚਾਰੇ ਪਾਸੇ ਹਫੜਾ ਦਫੜੀ ਮੱਚੀ ਹੋਈ ਸੀ। ਸੜਕ ਤੇ ਖੂਨ ਦੇ ਛੱਪੜ ਨਜ਼ਰ ਆ ਰਹੇ ਸਨ। ਰੇਤ ਨੂੰ ਖੂਨ ਨਾਲ ਰੰਗਿਆ ਜਾ ਚੁੱਕਿਆ ਸੀ, ਪਰ ਸਿੱਖਾਂ ਦੇ ਖੂਨ ਦੇ ਪਿਆਸੇ ਸਿਪਾਹੀਆਂ ਨੇ ਘਰਾਂ ਵਿੱਚ ਵੜ-ਵੜ ਕੇ ਅੰਨ੍ਹੇਵਾਹ ਕੁਟਾਪਾ ਕੀਤਾ। ਜਦੋਂ ਰੌਲਾ ਗੋਲਾ ਸੁਣਿਆ ਤਾਂ ਰਾਣੀ ਆਪਣੇ ਚਾਚੇ ਦੇ ਛੋਟੇ ਜਿਹੇ ਬੱਚੇ ਨੂੰ ਭਾਲਣ ਤੁਰ ਪਈ। ਉਸ ਬੱਚੀ ਨੂੰ ਕੀ ਪਤਾ ਸੀ ਕਿ ਭਰਾ ਨੂੰ ਭਾਲਣ ਗਈ ਉਹ ਸਦਾ ਲਈ ਗੁਆਚ ਜਾਵੇਗੀ। ਮੇਰੇ ਕੋਲੋਂ ਤਾਂ ਇਹ ਕਹਿ ਕੇ ਭੱਜ ਗਈ, ਮੈਂ ਵੀਰੇ ਨੂੰ ਲੈ ਆਵਾਂ, ਪਰ ਮੁੜ ਨਾ ਆਈ। ਸਾਡੇ ਕੋਲ ਤਾਂ ਉਸ ਡੁੱਬੜੀ ਦੀ ਕੋਈ ਫੋਟੋ ਵੀ ਨਹੀਂ। ਇਹ ਸ਼ਬਦ ਸਾਰੀ ਉਮਰ ਬੇਗਾਨੇ ਖੇਤਾਂ ਵਿੱਚ ਮਿੱਟੀ ਘੱਟੇ ਨਾਲ ਜੂਝਦੇ ਰਾਣੀ ਦੇ ਬਿਰਧ ਬਾਪ ਅਮਰੀਕ Singh ਦੇ ਹਨ। ਬਜ਼ੁਰਗ ਦੀਆਂ ਅੱਖਾਂ ਦੇ ਅੱਥਰੂ ਉਸ ਦੀ ਬੱਗੀ ਦਾੜ੍ਹੀ ਵਿੱਚ ਦੀ ਹੁੰਦੇ ਹੋਏ ਉਸ ਦੇ ਮੈਲੇ ਜਿਹੇ ਕੁੜਤੇ ਤੇ ਆ ਕੇ ਨਿਸ਼ਾਨ ਜਿਹੇ ਛੱਡ ਜਾਂਦੇ ਹਨ। ਤੇ ਫਿਰ ਕੁਝ ਕੁ ਪਲ ਰੋਕ ਕੇ ਉਹ ਆਂਹਦਾ ਹੈ, ਫੌਜ ਤੇ ਪੁਲਿਸ ਨੇ ਗੋਲੀਆਂ ਦੀ ਵਾਛੜ ਕਰਕੇ ਸ਼ਰੇਆਮ ਧੱਕਾ ਕੀਤਾ। ਇੰਨਾ ਧੱਕਾ ਨਹੀਂ ਸੀ ਕਰਨਾ ਚਾਹੀਦਾ। ਲੋਕ ਤਾਂ ਪਹਿਲਾਂ ਹੀ ਡਰਦੇ ਮਾਰੇ ਲੁਕ ਗਏ ਸਨ ਤੇ ਇੱਧਰ ਉੱਧਰ ਭੱਜ ਕੇ ਆਪਣੀ ਜਾਨ ਬਚਾ ਰਹੇ ਸਨ। ਪੁਲਿਸ ਦੇ ਦਿਮਾਗ ਨੂੰ ਪਤਾ ਨਹੀਂ ਕੀ ਚੜ੍ਹਿਆ ਸੀ। ਇੱਕ ਡੂੰਘਾ ਜਿਹਾ ਹੌਕਾ ਲੈ ਕੇ ਮਾਸੂਮ ਬੱਚੀ ਦੀ ਮਾਂ ਸੁਖਦੇਵ ਕੌਰ ਦਾ ਕਹਿਣਾ ਸੀ, ਹੁਣ ਤਾਂ ਕਦੋਂ ਦੀ ਜਵਾਨ ਹੋਈ ਹੁੰਦੀ, ਸੁੱਖ ਨਾਲ ਧੀਆਂ ਪੁੱਤਾਂ ਵਾਲੀ ਵੀ ਹੁੰਦੀ।
ਉਹਦੇ ਹਾਣ ਦੀਆਂ ਵਿਆਹੀਆਂ ਵਰੀਆਂ ਗਈਆਂ, ਬਾਲ ਬੱਚਿਆਂ ਵਾਲੀਆਂ ਵੀ ਹੋ ਗਈਆਂ, ਪਰ ਉਸਨੇ ਤਾਂ ਪੂਰਾ ਬਚਪਨ ਵੀ ਨਹੀਂ ਸੀ ਖੇਡਿਆ। ਹੁਣ ਵੀ ਜਦੋਂ ਉਹਦੇ ਹਾਣ ਦੀਆਂ ਨੂੰ ਦੇਖਦੀ ਹਾਂ ਤਾਂ ਦਰਦ ਨਾਲ ਦਿਲ ਪਾਟਦਾ ਆ। ਉਹ ਧਰਤੀ ਤੇ ਨਿਗਾਹ ਗੱਡ ਕੇ ਹੇਠਾਂ ਤੱਕ ਵੇਖਣ ਦਾ ਯਤਨ ਕਰਦੀ ਹੈ, ਜਿਵੇਂ ਧਰਤੀ ਦੇ ਪਤਾਲ ਚੋਂ ਆਪਣੀ ਮਾਸੂਮ ਨੂੰ ਭਾਲ ਰਹੀ ਹੋਵੇ। ਰਾਜਪਾਲ ਕੌਰ ਰਾਣੀ ਦਾ ਘਰ ਦੱਸਣ ਗਿਆ ਬਜ਼ੁਰਗ ਜਾਣਕਾਰੀ ਦਿੰਦਾ ਹੈ ਕਿ ਇਸ ਪਤੀ ਪਤਨੀ ਨੇ ਸਾਰੀ ਉਮਰ ਮਿਹਨਤ ਕਰਕੇ ਕੱਟੀ, ਪਰ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਿਆ। ਦੇਸ਼ ਦੀ ਏਕਤਾ ਅਖੰਡਤਾ ਲਈ ਬਹਾਦਰੀ ਦੇ ਗੁਣਾਂ ਦਾ ਢੋਲ ਵਜਾਏ ਜਾਣ ਵਾਲੀ ਭਾਰਤੀ ਫੌਜ ਦੇ ਸਿੱਖਾਂ ਤੇ ਹੋਰ ਘੱਟ ਗਿਣਤੀਆਂ ਵਿਰੁੱਧ ਵਹਿਸ਼ਤ ਦੇ ਅਨੇਕਾਂ ਢੰਗਾਂ ਵਿੱਚੋਂ ਮਾਸੂਮ ਬੱਚੇ ਬੱਚੀਆਂ ਨੂੰ ਵੀ ਗੋਲੀਆਂ ਨਾਲ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਖਤਮ ਕਰਨਾ ਤੇ ਦਹਿਸ਼ਤ ਪਾ ਕੇ ਰੱਖਣ ਦੀ ਕੁਚਾਲ ਹੈ, ਜੋ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਹੈ। ਇਸ ਸਮੇਂ ਦੀਆਂ ਹੋਰ ਘਟਨਾਵਾਂ। ਇਸ ਦਿਨ ਫੌਜ ਤੇ ਪੁਲਿਸ ਨੇ punjab ਵਿੱਚ ਕਈ ਥਾਵਾਂ ਤੇ ਨਿਹੱਥਿਆਂ ਦੇ ਖੂਨ ਨਾਲ ਆਪਣੇ ਹੱਥ ਰੰਗੇ। ਬਹੁਤੀਆਂ ਖੂਨੀ ਘਟਨਾਵਾਂ ਦੇ ਵੇਰਵੇ ਨਹੀਂ ਮਿਲਦੇ। ਲਹੂ ਨਾਲ ਰੱਤੇ ਇੱਕ ਚੌਂਕ ਤੇ ਇੱਕ ਪਿੰਡ ਦੀ ਗਾਥਾ ਦਾ ਲਿਖਤੀ ਵੇਰਵਾ ਹੈ। ਵੀਹ ਮਿੰਟ ਦੀ ਗੋਲੀਬਾਰੀ ਨਾਲ ਲੋਥਾਂ ਦੇ ਸੱਥਰ ਵਿਛ ਗਏ ਤੇ ਚਾਰੇ ਪਾਸੇ ਖੂਨ ਹੀ ਖੂਨ ਦੀ ਕਿਆਮਤ। ਸਾਡੇ ਦੋਸਤ ਇੱਕ ਮੁਸਲਮਾਨ ਆਗੂ ਨੇ ਇਸ ਦਿਨ ਦੇ ਹੱਡੀਂ ਹੰਢਾਏ ਖੂਨੀ ਵਰਤਾਰੇ ਨੂੰ ਇਉਂ ਕਲਮਬੰਦ ਕਰਕੇ ਭੇਜਿਆ। ਮੀਡੀਏ ਦੇ ਰੋਲ ਪ੍ਰਸੰਗ 'ਚ ਮੇਰੇ ਤੇ ਮੇਰੇ ਕਈ ਸਾਥੀਆਂ ਦੇ punjab ਵਿਚਲੇ ਖਾੜਕੂ ਲਹਿਰ ਮੌਕੇ ਹਕੂਮਤ ਵੱਲੋਂ ਵਰਤਾਏ ਕਹਿਰ ਦਾ ਇੱਕ ਹੌਲਨਾਕਾ ਸਾਕਾ ਚੇਤੇ ਆ ਗਿਆ। ਇਸ ਦਿਨ ਦੇ ਚੱਕੇ ਜਾਮ ਨੂੰ ਮਲੇਰਕੋਟਲਾ ਦੇ ਮੁਸਲਮਾਨਾਂ ਨੇ ਵੀ ਭਰਵਾਂ ਹੁੰਗਾਰਾ ਦਿੱਤਾ ਸੀ। ਸ਼ਹਿਰ ਦੇ ਜਰਗ ਚੌਂਕ ਵਿਖੇ ਹਾਜੀ ਅਨਵਾਰ ਅਹਿਮਦ ਖਾਨ ਸਾਬਕਾ ਵਿਧਾਇਕ ਦੀ ਅਗਵਾਈ ਵਿੱਚ ਸਿੱਖ ਵੀਰਾਂ ਤੇ ਮੁਸਲਮਾਨਾਂ ਦੀ ਬਹੁਤ ਵੱਡੀ ਗਿਣਤੀ ਇਕੱਤਰ ਹੋ ਗਈ। ਚੌਂਕ ਦੇ ਗੱਭੇ ਕੁਝ ਅੜਿੱਕੇ ਖੜ੍ਹੇ ਸ਼ਾਂਤਮਈ ਢੰਗ ਨਾਲ ਬੈਠ ਗਏ। ਕੋਈ ਰੌਲਾ ਰੱਪਾ ਨਹੀਂ, ਕੋਈ ਖੱਪ ਖਾਨੀ ਨਹੀਂ ਅਤੇ ਕੋਈ ਉਹਨਾਂ ਵਿੱਚ ਖਾੜਕੂ ਵੀ ਨਹੀਂ ਸੀ। ਕੇਵਲ ਆਮ ਸਧਾਰਨ ਜਿਹੇ ਲੋਕ ਸਨ। ਭਾਸ਼ਣ ਚੱਲ ਰਹੇ ਸਨ। ਜਦੋਂ ਭਾਸ਼ਣ ਨਾ ਹੁੰਦਾ ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ। ਤਾਂ ਉਸ ਵੇਲੇ S D M Arjan Singh Dhugga ਬਹੁਤ ਤਕੜੀ ਸੰਖਿਆ 'ਚ ਫੋਰਸ ਲੈ ਕੇ ਆਇਆ। ਉਸ ਅੱਗੇ ਪਿੰਡ ਕੁੱਪ ਜਾਣ ਲਈ ਜਾਮ ਖੋਲ੍ਹਣ ਲਈ ਕਿਹਾ ਤੇ ਆਨੀ ਬਹਾਨੀ ਸਿਰ ਵੀ ਚੜ੍ਹਨ ਲੱਗਿਆ। ਉਸ ਦਾ ਅੰਦਾਜ਼ ਪਹਿਲਾਂ ਤੋਂ ਹੀ ਅੰਦੋਲਨਕਾਰੀਆਂ ਨਾਲ ਖਹਿਣ ਵਾਲਾ ਸੀ, ਪਰ ਅੰਦੋਲਨਕਾਰੀਆਂ ਨੇ ਕਿਹਾ ਕਿ ਕੁੱਪ ਜਾਣ ਲਈ ਤਾਂ ਹੋਰ ਵੀ ਬਥੇਰੇ ਰਸਤੇ ਹਨ। ਕੇਵਲ ਇੰਨਾ ਹੀ ਕਿਹਾ, ਕੋਈ ਇੱਟ ਵੱਟਾ ਨਹੀਂ ਮਾਰਿਆ, ਕੋਈ ਗਾਲੀ ਗਲੋਚ ਨਹੀਂ। ਉਸ ਨੇ ਸਾਰੇ ਕਾਨੂੰਨ ਛਿੱਕੇ ਟੰਗ ਕੇ ਗੋਲੀ ਚਲਾਉਣ ਦਾ ਹੁਕਮ ਦੇ ਚਾੜ੍ਹਿਆ।
ਬਸ ਫੇਰ ਕੀ ਸੀ, ਉਹ ਕਹਿਰ ਵਰਤਿਆ ਕਿ ਪੁਲਿਸ ਨੇ ਸੰਗਤ ਨੂੰ ਚਾਰੇ ਪਾਸਿਓਂ ਘੇਰ ਕੇ ਗੋਲੀਆਂ ਦੀ ਵਾਛੜ ਕਰ ਦਿੱਤੀ। ਤਕਰੀਬਨ ਵੀਹ ਮਿੰਟ ਤੱਕ ਇੱਕ ਤਰਫਾ ਗੋਲੀਆਂ ਵਰ੍ਹਦੀਆਂ ਰਹੀਆਂ। ਦੂਰ ਦੂਰ ਤੱਕ ਲੋਥਾਂ ਦੇ ਛੱਥਰ ਵਿਛ ਗਏ। ਉਹਨਾਂ ਵਿੱਚ ਹੀ ਮੇਰਾ ਜਿਗਰੀ ਯਾਰ ਸੂਫੀ ਮੁਹੰਮਦ ਰਫੀਕ ਅਤੇ ਮੇਰੇ ਮਿੱਤਰ ਦਾ ਪਿਤਾ ਇਲਮਦੀਨ ਮਲਕ ਵੀ ਮਾਰਿਆ ਗਿਆ। ਸਿੱਖ ਬੀਬੀਆਂ ਤੇ ਵੀਰ ਗੋਲੀਆਂ ਨਾਲ ਬੁਰੀ ਤਰ੍ਹਾਂ ਜ਼ਖਮੀ ਜਮਾਲਪੁਰੇ ਦੀਆਂ ਗਲੀਆਂ ਵਿੱਚ ਤੜਫ ਰਹੀਆਂ ਸਨ। ਮੁਸਲਮ ਮੁੰਡੇ ਤੇ ਬੀਬੀਆਂ ਉਹਨਾਂ ਨੂੰ ਚੁੱਕ ਚੁੱਕ ਕੇ ਆਪਣਾ ਘਰਾਂ 'ਚ ਲਿਜਾ ਰਹੇ ਸਨ, ਪਾਣੀ ਪਿਆ ਰਹੇ ਸਨ, ਲੀਰਾਂ ਬੰਨ੍ਹ ਕੇ ਖੂਨ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇੱਥੋਂ ਤੱਕ ਕਿ ਸਿੱਖ ਵੀਰਾਂ ਦਾ ਵਹਿੰਦਾ ਖੂਨ ਰੋਕਣ ਲਈ ਔਰਤਾਂ ਨੇ ਆਪਣੇ ਬੁਰਕੇ ਤੱਕ ਫਾੜ ਕੇ ਪੇਸ਼ ਕਰ ਦਿੱਤੇ। ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਸੀ, ਮਾਤਮ ਵਿਛ ਗਿਆ ਸੀ। ਉਧਰੋਂ ਪਿੰਡ ਕੁੱਪ ਤੋਂ ਵੀ ਫੋਨ ਆਉਣੇ ਸ਼ੁਰੂ ਹੋ ਗਏ ਕਿ ਇੱਥੇ ਵੀ ਫੋਰਸ ਦੀਆਂ ਇੱਕ ਤਰਫਾ ਗੋਲੀਆਂ ਨੇ ਇਨਸਾਨਾਂ ਨੂੰ ਭੁੰਨ ਦਿੱਤਾ ਹੈ। ਖੇਤਾਂ ਵਿੱਚ ਲਾਸ਼ਾਂ ਹੀ ਲਾਸ਼ਾਂ ਹਨ, ਜ਼ਖਮੀ ਲੋਕ ਗਲੀਆਂ ਵਿੱਚ ਤੜਫ ਰਹੇ ਹਨ। ਉਸ ਵੇਲੇ ਅਸੀਂ ਲੋਕ ਮਕਾਨਾਂ ਦੀਆਂ ਛੱਤਾਂ ਤੋਂ ਵੇਖ ਰਹੇ ਸਾਂ ਕਿ ਜਰਗ ਚੌਂਕ ਵੱਲ ਤਾਂ ਧੂੰਆਂ ਆਕਾਸ਼ਾਂ ਨੂੰ ਛੂਹ ਰਿਹਾ ਸੀ। ਇਹ ਕੀ, ਜਦੋਂ ਸ਼ਾਮ ਨੂੰ ਜਰਗ ਚੌਂਕ 'ਚ ਆ ਕੇ ਦੇਖਿਆ ਤਾਂ ਉੱਥੇ ਦੁਕਾਨਾਂ, ਕਾਰਾਂ, ਜੀਪਾਂ, ਦੂਰ ਦੂਰ ਤੱਕ ਟਰੱਕ, ਟਰੈਕਟਰ ਸੜ ਰਹੇ ਸਨ। ਮੁੱਕਦੀ ਗੱਲ, ਜਰਗ ਚੌਂਕ ਸੜ ਕੇ ਸੁਆਹ ਹੋ ਚੁੱਕਿਆ ਸੀ। ਉਸੇ ਰਾਤੀ ਸੱਚ ਸੁਣਨ ਦੀ ਤਾਂਘ 'ਚ ਟੀਵੀ ਅੱਗੇ ਬੈਠ ਗਏ ਸਾਂ ਤਾਂ ਦੂਰਦਰਸ਼ਨ ਜਲੰਧਰ ਤੋਂ ਖਬਰ ਆਉਂਦੀ ਹੈ, ਸਾਰੇ ਪੰਜਾਬ ਵਿੱਚ ਚੱਕਾ ਜਾਮ ਸ਼ਾਂਤੀਪੂਰਨ ਰਿਹਾ, ਪਰ ਮਲੇਰਕੋਟਲਾ ਦੇ ਜਰਗ ਚੌਂਕ ਤੇ ਪਿੰਡ ਕੁੱਪ ਵਿਖੇ ਭੀੜ ਨੇ ਅੱਗਾਂ ਲਾ ਕੇ ਕਰੋੜਾਂ ਦੀ ਸੰਪਤੀ ਸਾੜ ਦਿੱਤੀ, ਗਰੀਬਾਂ ਦੀਆਂ ਦੁਕਾਨਾਂ ਤੇ ਖੋਖੇ ਸਾੜ ਦਿੱਤੇ, ਜਿਸ ਕਰਕੇ ਪੁਲਿਸ ਨੂੰ ਮਜਬੂਰਨ ਗੋਲੀ ਚਲਾਉਣੀ ਪਈ, ਜਿਸ ਵਿੱਚ ਕਈ ਬੰਦੇ ਮਰੇ ਅਤੇ ਫੱਟੜ ਹੋਏ। ਅਗਲੀ ਸਵੇਰ ਸਾਰੀਆਂ ਅਖਬਾਰਾਂ ਦੀ ਵੀ ਇਹੋ ਸੁਰ ਸੀ। ਇਹ ਹੈ ਕਿਸੇ ਘਟਨਾ ਦਾ ਰੁੱਖ ਮੋੜ ਕੇ ਉਸ ਨੂੰ ਦੁਰਘਟਨਾ ਦੇ ਫਰੇਮ 'ਚ ਜੜ ਕੇ ਮਿੱਥੇ ਨਿਸ਼ਾਨੇ ਦੀ ਖੂੰਟੀ 'ਤੇ ਲਟਕਾਉਣ ਦੀ ਕਲਾ ਅਤੇ ਲੋਕ ਆਵਾਜ਼ ਮੀਡੀਆ ਦੀ ਭੂਮਿਕਾ। ਸੋ ਜਦੋਂ ਵੀ ਕਿਤੇ ਅਣਹੋਣੀ, ਭਿਆਨਕ ਤੇ ਦਿਲ ਕੰਬਾਊ ਦੁਰਘਟਨਾ ਵਾਪਰਦੀ ਹੈ ਤਾਂ ਸਾਡੇ ਤੁਰੰਤ ਹੀ ਚਾਰ ਅਪ੍ਰੈਲ ਦੀ ਉਹ ਹੌਲਨਾਕ ਘਟਨਾ ਚੇਤੇ ਆ ਜਾਂਦੀ ਹੈ, ਜਿਸ ਨੂੰ ਅਸੀਂ ਅੱਖੀਂ ਵੇਖਿਆ ਤੇ ਹੱਡੀਂ ਹੰਢਾਇਆ ਸੀ। ਅਬਦੁਲ ਰਸ਼ੀਦ ਫਾਰਾਨ, ਮੁੱਖ ਸੰਪਾਦਕ, ਫਾਰਾਨ ਰਸਾਲਾ। ਥਾਂ ਥਾਂ ਲੋਥਾਂ ਵਿਛੀਆਂ, ਮੱਚ ਗਈ ਹਾਹਾਕਾਰ, ਚਾਰ ਚੁਫੇਰੇ ਸ਼ਾਂਤੀ ਦੱਸਣਗੇ ਅਖਬਾਰ। ਲਖਵਿੰਦਰ ਜੌਹਲ। ਕਾਸ਼ ਸੜਕਾਂ ਰੇਤਿਆਂ ਤੇ ਡੁੱਲ੍ਹਿਆ ਸਿੱਖਾਂ ਦਾ ਲਹੂ।
ਕੌਮ ਦੀਆਂ ਰਗਾਂ ਵਿੱਚ ਧੜਕਦਾ ਰਹੇ ਚਾਰ ਅਪ੍ਰੈਲ ਉੱਨੀ ਸੌ ਚੁਰਾਸੀ ਦਾ ਸਾਕਾ। ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ ਬਾਈਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।